پاکستان زندہ باد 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 پاکستان زندہ Mordava! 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 दार मुदाबाद मुरादाबाद डी डी पी अफलोर मुर्दाबाद मान सरकार मुदाबाद पंचायत मुर्दाबाद पंजाब सरकार मुदाबाद पंचायत मुर्दाबाद ਦਾ ਐਮ ਐਲ اے ਐਮ ਪੀ ਮੁਰਦਾਬਾਦ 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 ਜੀ ਤੋਂ ਰਹਿਣ ਵਾਲੀ ਮੇਰਾ ਨਾਮ ਮੀਨਾ ਕੁਮਾਰੀ ਆ ਤੇ ਪਿੰਡ ਸਾਡੇ ਪਾਣੀ ਦੀ ਸਮੱਸਿਆ ਕਰਕੇ ਸਾਡੇ ਡੈੱਥ ਵੀ ਹੋ ਗਈ ਸੀ ਉਹਦੇ ਕਰਕੇ ਅਸੀਂ ਘਰ ਲੰਗਾ ਕੇ ਬੈਠੇ ਰਹੇ ਪਰ ਕੋਈ ਪ੍ਰਸ਼ਾਸਨ ਜਾਂ ਕਿਸੇ ਨੇ ਸਾਡਾ ਕੋਈ ਹਾਲ ਨਹੀਂ काढਦੇ ਇਸ ਲਈ ਅਸੀਂ ਸੋੜਾ ਦਾ ਬਾਈਕਾਟ ਕੀਤਾ ਪਿਆ ਸਾਰੇ ਭੱਡੇ ਪਰ ਤੁਹਾਨੂੰ ਸਿਰਫ ਪ੍ਰੋਸੈਸ ਤਾਂ ਸੀ ਵੀ ਜਿਹੜਾ ਪਾਣੀ ਦਾ ਨਿਕਾਸ ਦੇ ਪੈ ਪਾਈ ਜਾਣਗੇ ਪੈ ਪੈ ਨੇ ਤੱਕ ਨਹੀਂ ਪੈ ਪਾ ਕੇ ਰੱਖੇ ਹੋਏ ਆ ਪਰ ਹੱਲੇ ਨਹੀਂ ਪਾਏ ਕਿਉਂਕਿ ਕਹੀ ਜਾਂਦੇ ਆ ਵੇ ਛਾਂ ਕਰਵਾਵਾਂਗੇ ਫੇ ਪਾਵਾਂਗੇ ਤੁਹਾਡਾ ਕਹਿੰਦਾ ਮਤਲਬ ਪੈ ਪਰਾਗ ਹੈ ਪਾਏ ਕਿਸਨੇ ਨਹੀਂ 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 ਪੈ ਪਏ ਉੱਥੇ ਕਿੰਨੇ ਦਿਨ ਹੋ ਗਏ ਲਗਭਗ 15 ਦਿਨ ਹੋ ਗਏ ਪਿਆਣ ਤੁਸੀਂ ਹੁਣ ਕੀ ਮੰਗ ਕਰਦੇ ਹੋ ਬਸ ਮੰਗ ਤਾਂ ਸਾਡੀ ਇਹੀ ਹੈ ਪਾਣੀ ਦਾ ਨਿਕਾਸ ਜਲਦੀ ਤੋਂ ਜਲਦੀ ਕੀਤਾ ਜਾਵੇ ਤਾਂ ਕਿ ਕੋਈ ਜ਼ਹਾਨ ਨੁਕਸਾਨ ਨਾ ਹੋਵੇ ਕੋਈ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ ਜਦੋਂ ਤੁਹਾਡੇ ਮੰਡਲੇ ਦੇ ਵਿੱਚ ਵੋਟਾਂ ਮੰਗਣਾ ਤੁਸੀਂ ਉਹਨਾਂ ਦਾ ਬਾਈਕਟ ਕੀਤਾ ਹਾਂਜੀ ਉਹਨਾਂ ਦਾ ਪੂਰਾ ਬਾਈਕਟ ਕੀਤਾ ਪੂਰੇ ਮੰਡਲੇ ਸਰ ਮੇਰਾ ਨਾਮ ਮੋਹਨ ਲਾਲ ਆ ਪਿੰਡ ਦਾ ਗਾ ਨੰਬੀਵਾਦੀ ਦਾ ਪਾਣੀ ਦਾ ਮਸਲਾ ਸਰ ਸਰ 2 ਮਹੀਨੇ ਤੋਂ 2.5 ਮਹੀਨੇ ਹੋ ਗਏ ਆ ਪਾਣੀ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਪੀਐਸਡੀਐਮ ਵੀਡੀਓ ਕੋ ਸਾਰਿਆਂ ਨੂੰ ਜਾਂਦੇ ਆ ਪਾਣੀ ਦਾ ਮਸਲਾ ਨਹੀਂ ਸਾਡੀ ਗੱਤ ਵੀ ਹੋ ਚੁੱਕੀ ਹੈ ਜਿੰਨਾ ਕੁ ਲੋਨੀ ਦੀ ਕੁੜੀ ਕੁੜੀ ਸੀਗੀ ਉਹ 12 13 ਸਾਲ ਦਾ ਬੱਚਾ ਵੀ ਦਿੱਸੋ ਪੁੱਛੀਆਂ ਇਹ ਵੀ ਪ੍ਰਸ਼ਾਸਨ ਜਾਗਿਆ ਨਹੀਂ ਸਰ ਇਸ ਕਰਕੇ ਚੌੜਾ ਦਾ ਬਾਈਕਾਟ ਕੀਤਾ ਸੀ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਕੇ ਪਾਸੇ ਵੀ ਇਸ ਕਰਕੇ ਸਾਰੇ ਮਹੱਲੇ ਦੇ ਚੌੜਾ ਦਾ ਬਾਈਕਾਟ ਜਿਹੜਾ ਐਸ.ਡੀ.ਐਮ ਸਾਹਿਬ ਮੌਕੇ ਤੇ ਆਏ ਸੀ ਉਹ ਪ੍ਰੋਸਸਰ ਦੇ ਕੇ ਸੀ ਵੀ ਪੈ ਪਾ ਕੇ ਜਿਹੜਾ ਪਾਣੀ ਦਾ ਨਕਸ਼ ਕੀਤਾ ਹੋਇਆ ਤਾਂ ਕੀਤਾ ਨਹੀਂ ਇਹ ਤੱਕ ਇਹ ਹਲੇ ਵੀ ਇੱਕ ਕਾਹਮੀ ਹਫਤੇ ਦਾ ਟਾਈਮ ਲਿਆਇਆ ਸਾਰਾ ਜਦਾ 12 13 ਦਿਨ ਹੋ ਗਏ ਅਜੇ ਇਸ ਗੱਲ ਨੂੰ ਹਫਤੇ ਦਾ ਟਾਈਮ ਲਿਆ ਸੀ ਨਹੀਂ ਹਲੇ ਤੇ ਕੋਈ ਮਸਾਲ ਨਹੀਂ ਪੈ ਪਾਏ ਪਏ ਆ ਪਰ ਕੋਈ ਪਾਣੀ ਨਹੀਂ ਗਿਆ ਕੁਝ ਵੀ ਹੋ ਰਿਹਾ ਜਿੱਦਾਂ ਲੀਡਰ ਤੁਹਾਡੇ ਵੋਟਾਂ ਮੰਗਣ ਆਉਦੇ ਆ ਤੁਸੀਂ ਉਹਨਾਂ ਦਾ ਬਾਈਕਾਟ ਵੀ ਕਰਦੇ ਹੋ ਕਿ ਉਹਨਾਂ ਨੂੰ ਹਾਂ ਜੀ ਉਹਨਾਂ ਦਾ ਬਾਈਕਾਟ ਕਰਦੇ ਆ ਵੀ ਅਸੀਂ ਵੋਟਾਂ ਨਹੀਂ ਪਾਉਣੀਆਂ ਤੁਹਾਨੂੰ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਸਾਰੇ ਪਾਸੇ ਸਾਰੀਆਂ ਪਾਰਟੀਆਂ ਦੀ ਗੱਲ ਹੈ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਿ ਲਾਇਆ ਕਿ ਖਿਸ਼ਲੇ 3 ਮਿੰਟਿਆਂ ਤੋਂ ਅਸੀਂ ਖੱਜਲ ਖਰਾਬ ਹੋ ਰਹੇ ਹਾਂ ਜਿਹੜਾ ਪਾਣੀ ਆ ਉਹ ਸਾਡੇ ਤੁਸੀਂ ਆ ਦੇਖ ਹੀ ਚੁੱਕਿਆ ਕਿ ਸਾਡੇ ਘਰਾਂ ਦੇ ਵਿੱਚ ਉਹ ਜਿਹੜਾ ਬੜ ਰਿਹਾ ਸਾਡੇ ਜਿਹੜੇ ਮਕਾਨ ਆ ਮਕਾਨਾਂ ਦੇ ਵਿੱਚ ਬੜ ਰਿਹਾ ਸਾਡੇ ਸਾਰੇ ਜਿਹੜੇ ਆ ਫਰਸ਼ ਵਗੈਰਾ ਉਹ ਸਾਰੇ ਦੀਆਂ ਦੇ ਵਿੱਚ ਪਾਣੀ ਪਾ ਕੇ ਦੀਆਂ ਦੇ ਵਿੱਚ ਤਰਾਣਾ ਪੈ ਰਹੀਆਂ ਆ ਆ ਸਾਡੇ ਤੁਸੀਂ ਜਬੀ ਬਣੀ ਆ ਸਾਰੇ ਇੱਥੇ ਹੁਣ ਜੇ ਕਹੀਏ ਵੀ ਆਪਾਂ ਕਿਸੇ ਇਕੱਲੇ ਇੱਕ ਬੰਦੇ ਦਾ ਫਾਲਟ ਆ ਫਾਲਟ ਇੱਕ ਬੰਦੇ ਰਾਹੀਂ ਹੈ ਇਹ ਪਾਣੀ ਕਿਉਂ ਉਹ ਰੋਕ ਦਿੰਦੇ ਆ ਪੈਟਰੋਲ ਪੰਪ ਵਾਲੇ ਫਿਸ਼ਲੇ ਦੇ ਨਹੀਂ ਇੱਥੇ ਇੱਕ ਐਕਸੀਡੈਂਟ ਹੋਇਆ ਮਹਿਲਾ ਦੀ ਇੱਕ ਦੀ ਮੌਤ ਹੋ ਗਈ ਉਸ ਤੋਂ ਬਾਅਦ ਪ੍ਰਸ਼ਾਸਨ ਜਾ ਗਿਆ ਪ੍ਰਸ਼ਾਸਨ ਸਾਰਾ ਆਇਆ ਆਉਣ ਦੇ ਬਾਵਜੂਦ ਵੀ ਜਿਹੜੀ ਸਾਡੀ ਜਗ੍ਹਾ ਹੈ ਉਹਦੀ ਨਿਸ਼ਾਨਦੇਹੀ ਵੀ ਹੋ ਗਈ ਨਿਸ਼ਾਨਦੇਹੀ ਹੋਣ ਦੇ ਬਾਵਜੂਦ ਐਡੀਆ ਐਸਡੀਐਮ ਸਾਹਿਬ ਆਪ ਖੌਦੇ تھے ਹੈ ਆਉਣ ਦੇ ਬਾਵਜੂਦ ਜਦੋਂ ਜਿਹੜੀ ਜੀਸੀਪੀ ਉੱਥੇ ਚੱਲ ਟੋਆ ਪੱਟਣ ਦੀ ਸ਼ੁਰੂਆਤ ਕੀਤੀ ਗਈ ਪਰ ਜਿਹੜੇ ਸਰਵੇਖੇਦਾਰ ਪਾਰਟੀ ਆਇਆ ਜਿਹੜਾ ਨੇ ਸਾਡੀ ਜਗ੍ਹਾ ਦੱਬੀ ਹੋਈ ਆ ਉਹਨਾਂ ਨੇ ਆ ਕੇ ਕੰਮ ਬੰਦ ਕਰਾ ਦਿੱਤਾ ਅੱਜ ਤੱਕ ਕੋਈ ਵੀ ਸਿਆਸੀ ਪਾਰਟੀ ਜਿੰਨੀਆਂ ਵੀ ਹੈਗੀਆਂ ਉਹਨਾਂ ਦੇ ਵਿੱਚੋਂ ਕੋਈ ਵੀ ਇੱਥੇ ਤੱਕ ਆ ਕੇ ਬੋੜਿਆ ਨਹੀਂ ਜੀ ਵੀ ਪੈਨੂੰ ਕੀ ਦੀ ਲੋੜਿਆ ਜਾਂ ਅਸੀਂ ਤੁਹਾਡੇ ਨਾਲ ਚੱਲਦੇ ਆ ਤੇ ਉਹ ਕਿਹੜੇ ਮੂੰਹ ਦੇ ਨਾਲ ਸਾਡੇ ਕੋਲ ਵੋਟਾਂ ਮੰਗਣ ਆਉਣਗੇ ਜੇਕਰ ਸਾਡੇ ਕੋਲ ਵੋਟਾਂ ਮੰਗਣ ਆਉਣਗੇ ਤਾਂ ਅਸੀਂ ਉਹਨਾਂ ਦਾ ਜਿਹੜੀ ਆ ਉਹ ਆਪਣੇ ਜ਼ਿੰਮੇਵਾਰ ਆਪ ਹੋਣਗੇ ਕਿ ਜੇ ਕਿਸੇ ਵੀ ਮਹੱਲੇ ਦੇ ਵਿੱਚ ਕਿਸੇ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਜਾ ਉਹਨਾਂ ਨੂੰ ਖਾਲੀ ਹੱਥ ਮੋੜਿਆ ਤਾਂ ਉਹਦੀ ਜ਼ਿੰਮੇਵਾਰ ਉਹ ਆਪ ਹੋਣਗੇ ਜਿੱਦਾਂ ਪਰਸੋਂ ਵੋਟਾਂ ਪੈਣੀਆਂ ਬੂਥ ਬਣਨੇ ਤੁਸੀਂ ਬੂਥਾਂ ਦੇ ਵਿੱਚ ਵੋਟਾਂ ਪਾਉਣ ਜਾਣੀਆਂ ਕਿ ਜਾਂ ਉਹਨਾਂ ਦਾ ਵਾਇਕਟੇ ਗਰਮ ਬਿਲਕੁਲ ਨਹੀਂ ਜਾਵਾਂਗੇ ਅਸੀਂ ਆਪਣਾ ਇੱਕ ਵੱਖਰਾ ਵੱਖਰਾ ਬੂਥ ਲਾਵਾਂਗੇ ਜਿਹਦੇ ਵਿੱਚ ਅਸੀਂ ਆਪਣੀਆਂ ਉਹ ਵੋਟਾਂ ਪਾਵਾਂਗੇ ਜਿਹਦੇ ਵਿੱਚ ਕਿ ਅਸੀਂ ਕਿਸੇ ਵੀ ਸਿਆਸੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਤੁਸੀਂ ਨੋਟਾ ਵੋਟ ਪਾਉਂਗੇ ਤਾਂ ਮਤਲਬ ਨੋਟਾ ਵੋਟ ਪਾਵਾਂਗੇ